ਮੇਰੇ ਵੀਰੋ, ਸੰਤਾਂ ਮਹਾਪੁਰਸ਼ਾਂ ਦੇ ਡੇਰੇ ਤੇ ਵੱਡਾ ਖੇਡ ਮੇਲਾ ਹੋਵੇਗਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀਆ, ਖੀਰਾਂ ਵਾਲੀਆ, ਖੀਰਾਂ ਵਾਲੀਆ। ਇਹਦਾ ਉੱਚਾ ਬੇਟ ਪਿੰਡ ਹੈ, ਪਰ ਖੀਰਾਂ ਵਾਲੀ ਮਸ਼ਹੂਰ ਕਰ ਗਿਆ। ਆਓ ਕਿਸ਼ਨਗੜੀਆ, ਆਹ ਖਡੂਰ ਸਾਹਿਬੀਆ, ਇਸ ਵੇਲੇ ਲਾ ਕੇ ਤਕੜਾ ਜੱਫਾ। ਬਈ ਟਾਰਜਨ ਦੀ ਖੇਡ ਕਿਹਨੂੰ ਕਿਹਨੂੰ ਪਸੰਦ ਆ ਮਾਝੇ ਵਾਲਿਓ?
ਬਹੁਤ ਸਵਾਦ, ਔ ਦੁਨੀਆ ਖੁਸ਼ ਹੈ ਤੇ ਲਾਈਵ ਵੀ ਕਹਿੰਦੇ ਰਿਕਾਰਡ ਟੁੱਟੀ ਜਾਂਦੇ ਐ।
ਸੰਗਤ ਖੁਸ਼ ਆ।
ਅੰਬੇ ਦੀਆਂ ਰੇਡਾਂ ਦੇਖ ਦੇਖ ਕੇ ਸਰੂਰ ਚੜੀ ਜਾਂਦੇ ਐ। ਲਓ ਫੈਸਲਾ ਕੇ ਨੰਬਰ ਰੇਡਰ ਦਾ, ਮੈਸੀ ਰੋਨਾਲਡੋ ਵਾਂਗਰਾਂ ਚਰਚਾ ਕੌਡੀ ਦੇ ਪਲੇ।
ਸਾਡਾ ਵੀਰ ਚਮਕੀਲਾ ਰਮਾਣਾ ਚੱਕ ਤੋਂ ਜਰਮਨ ਵਾਲੇ ਵੀਰ ਕਹਿੰਦੇ ਵੀ ਰਾਜੇ ਪੱਧਰੀ ਦੇ ਤਿੰਨ ਜਫੇ ਸੌ ਯੂਰੋ ਦੇ ਹੋਣਗੇ, ਦੋ ਜਫੇ ਲਾਗੇ ਤੇ ਇੱਕ ਜਫਾ ਬਾਕੀ ਹੈ ਰਾਜੇ ਪੱਧਰੀ ਦੇ ਜਫਿਆਂ ਤੇ ਮਾਇਆ। ਪਰ ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ,
ਓ ਸਿਰਾ ਲਾਤਾ ਸੁਖਰਾਜ ਅਮਰਤਾਲ ਖਾਲਾ।
ਕਿਆ ਬਾਤ ਹੈ
ਕੱਲ ਕਹਿੰਦੇ ਥਾਰ ਜਿੱਤੀ ਇਸ ਮੇਰੇ ਵੀਰਿਓ, ਹਾਰਲੇ ਮੋਟਰਸਾਈਕਲ ਜਿੱਤਿਆ ਇਸ ਨੌਜਵਾਨ ਨੇ।
ਹੈ ਇਹਦੀਆਂ ਥਾਪੀਆਂ, ਇਹਦੇ ਐਕਸ਼ਨ, ਇਹਦਾ ਅੰਦਾਜ਼, ਇਹਦੀ ਚਾਲ। ਪਰ ਫੱਕਰ ਝੰਡੇ ਵਾਲਾ ਫੇਰ ਆ ਹੁੰਦੀ ਹੋਈ ਬੱਲੇ ਬੱਲੇ ਆ ਦੋ ਖਿਡਾਰੀਆਂ ਦੇ ਦਰਮਿਆਨ। ਪਰ ਦੇਖੋ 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 ਦੇਖੋ, ਇੱਥੇ ਰੱਖ, ਇੱਥੇ ਰੱਖ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਏ ਆ ਮੇਲਾ ਨੱਚ ਉੱਠਿਆ।
ਏ ਬਹਿ ਜਾ ਬਹਿ ਜਾ, ਬਸ ਬਸ, ਸਿਰਾ ਹੋ ਗਿਆ ਮੇਰੇ ਮਿੱਤਰੋ। ਸੋਨੀ ਤੂੰ ਤਾਂ ਧਾਰੇ ਤੋੜ ਤੇ ਓ ਸੋਨੀ, ਇਹ ਸੋਨੀ ਆ ਫਕਰ ਝੰਡੇ ਦਾਰ ਸਿਖਰਾਂ ਤੇ ਲਈ ਜਾ ਰਹੇ ਹੋ। ਰਿਕਾਰਡ ਬਣ ਰਿਹਾ ਅੱਜ daulo nangal ਦੇ kabaddi cup ਦੇ, ਮਾਝੇ ਦਾ ਸਿਰੇ ਦਾ ਕੱਪ ਖੇਡਿਆ ਜਾ ਰਿਹਾ ਹੈ। ਔਲਖਾਂ ਵਾਲਾ ਢੁੱਡਾਂ ਲੈ ਲੈ ਕੇ ਪੈਂਦਾ ਦਰਸ਼।
ਏ ਏ ਏ ਏ ਏ ਆ ਚੱਕ, ਆ ਚੱਕ, ਆ ਚੱਕ, ਜੱਫੇ ਬਰਾਬਰ ਲੱਗ ਰਹੇ ਆ। ਵੀਰ ਬਣ ਕੇ ਥੋੜਾ ਗਰਾਊਂਡ ਕਲੀਅਰ ਰੱਖੋ, ਥੋੜਾ ਗਰਾਊਂਡ ਕਲੀਅਰ ਰੱਖੋ ਵੀਰ ਬਣ ਕੇ, ਥੋੜਾ ਗਰਾਊਂਡ ਕਲੀਅਰ ਰੱਖੋ। ਪਹਿਲਾਂ ਕਹਿੰਦੇ ਆਲਮਗੀਰੀਆ ਭਾਈ, ਗਰਾਊਂਡ ਥੋੜਾ ਜਿਹਾ ਕਲੀਅਰ ਰੱਖੋ ਵੀਰ ਬਣ ਕੇ, ਗਰਾਊਂਡ ਥੋੜਾ ਕਲੀਅਰ ਰੱਖੋ। ਲੈ ਵੀ ਸ਼ਿਵ ਰੇਡ ਪੈ ਗਈ ਹੈ।
ਔਰ ਰੇਡ ਪੈ ਗਈ ਓਏ ਟੱਕਰ ਗੁਰਦਿੱਤ ਨਾ, ਇਹ ਸੁਪਨਿਆਂ 'ਚ ਆਉਂਦਾ, ਇਹ ਰੇਡਰਾਂ ਦੀਆਂ ਨੀਂਦਾਂ ਉਡਾਉਂਦਾ। ਓਏ ਓ ਰੱਬਾ, ਓਏ ਮੋਰ ਬਣਾਉਂਦਾ, ਓਏ ਬਾਬਾ ਅੱਤ ਕਰਾ, ਓਏ ਓ ਰੱਬਾ, ਓਏ ਮੋਰ ਬਣਾਉਂਦਾ, ਓਏ ਬਾਬਾ ਅੱਤ ਕਰਾਉਂਦਾ, ਸਿਰਾ ਕਰਾਉਂਦਾ ਮਾਝੇ ਵਾਲਾ ਭਾਊ।
ਏ ਏ ਸਿਰਾ, ਏ ਸਿਰਾ, ਸਿਰਾ ਹੋ ਗਿਆ daulo nangal ਚ, ਸਿਰਾ ਹੋ ਗਿਆ daulo nangal ਚ, ਸਿਰਾ ਹੋ ਗਿਆ daulo nangal ਚ।
ਹਾਏ ਪਾਪਾ ਰੇਡਰ ਦੀ
ਏ ਜਮਾਈ ਸਿਰਾ ਹੋ ਗਿਆ, ਜਮਾਈ ਸਿਰਾ ਹੋ ਗਿਆ।
ਓਏ ਆਲਮਗੀਰ ਵਾਲਿਆ,
ਮੈਚ ਨੇ ਦੁੱਖ ਹੀ ਤੋੜਤੇ ਆ। ਇਤਿਹਾਸਕ ਪੂਰਾ ਸਰਾਂ ਜਰਮਨ ਬੈਲਜੀਅਮ ਤੋਂ ਤੇ ਉਹਨਾਂ ਦੇ ਨਾਲ ਚਮਕੀਲਾ ਜੀ ਸਾਡੇ, ਉਹ ਕਹਿੰਦੇ ਪੰਜਾਹ ਯੂਰੋ ਦੀਆਂ ਤਿੰਨ। ਪਰ ਕਿੱਥੇ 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 ਸੰਗ ਫਸਾ ਲਏ ਆ। ਲਓ ਦੇਖੋ ਨੀ ਯਾਰ, ਏ ਬੱਲੇ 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 ਬੱਲੇ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ। ਬੁਲਟ ਤੇ ਸੋਨੀ।
ਬੜਾ ਤਗੜਾ ਮੈਚ ਲੱਗ ਗਿਆ, ਬੜਾ ਤਗੜਾ ਮੈਚ। ਅੱਜ daulo nangal ਦਾ ਮੇਲਾ ਚੱਲਦਾ, ਦਸਤਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਏ ਸੋਨੀ ਦੇ ਬੁਲਟ, ਸੋਨੀ ਦੇ ਬੁਲਟ ਇੱਥੇ ਰੱਖ, ਏ ਹੰਦਿਆਂ ਦੇ ਲਾਗੇ।
ਓਏ ਅੱਜ ਫਿਰ ਤੇਰਾ ਲੌਂਗ ਗਵਾਚੂ ਜਾਂ ਪੁੜਾ ਢੋਲ ਦਾ ਪਾਟੂ।
ਖੀਰਾਂ ਵਾਲੀਆ, ਖੀਰਾਂ ਵਾਲੀਆ,
ਆਹ ਵੇਖੋ ਧੱਕ ਪੈਂਦੀ, ਆਹ ਵੇਖੋ ਸਿਰਾ ਹੁੰਦਾ। ਅੰਬੇ ਵਾਸਤੇ ਪੰਜ ਸੌ ਦਾ ਇਨਾਮ ਸਾਡੇ, ਧੰਨਵਾਦ ਹੈ। ਆਓ ਸਾਹਮਣੇ ਪਾਸੇ ਜਸ਼ਨ ਆ ਗਿਆ ਆਲਮਗੀਰੀਆ, ਹਟ ਜਾਓ ਪਾਸੇ। ਹੁਣ ਚਾਰ ਜਾਫੀ ਇੱਕ ਪਾਸੇ ਉਸਤਾਦ ਹੈ, ਉਸਤਾਦ ਬਾਜੂ ਬੈਂਚਾਂ ਵਾਲਾ
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਜਸ਼ਨ ਤੇ ਫਰੀਦਕੋਟੀਆ, ਜਸ਼ਨ ਤੇ ਭੱਜ ਗਿਆ, ਸਿਰਾ ਹੋ ਗਿਆ ਏ।
ਜਸ਼ਨ ਹੀ ਹੈ। ਉਹ ਮੰਜ਼ਲਾਂ ਦੀਆਂ ਰਾਹਾਂ ਉੱਤੇ, ਮੰਜ਼ਲਾਂ ਦੀਆਂ ਰਾਹਾਂ ਉੱਤੇ ਜਿਹੜੀ ਭੱਜਦੀ, ਮਾਰੀ ਨਾ ਬ੍ਰੇਕਾਂ ਜਸ਼ਨ ਸਿਆਂ ਭਜਾਈ ਚੱਲ ਤੂੰ ਮਿੱਤਰਾ। ਚੜ੍ਹਾਈ ਦੇਖ ਲੋਕ ਮੱਚਦੇ, ਲੋਕਾਂ ਦੀ ਟੈਨਸ਼ਨ ਛੱਡ ਮਚਾਈ ਚੱਲ ਤੂੰ, ਮਚਾਈ ਚੱਲ ਤੂੰ। ਇਧਰ ਸਾਡਾ ਗੁਰਪ੍ਰੀਤ ਮਰਚੈਂਟ ਨੇਵੀ ਵਾਲਾ ਜਸ਼ਨ ਵਾਸਤੇ ਇੱਕ ਹਜ਼ਾਰ ਰੁਪਇਆ ਪਹੁੰਚਦਾ ਕਰਦਾ ਹੈ।
ਆ ਚੱਕ ਏ ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ।
ਔਲਖਾਂ ਵਾਲਾ
ਔਲਖ ਵਾਲਾ ਕਹਿੰਦੇ ਆਈ ਤੇ ਆਇਆ ਫਿਰਦਾ, ਔਲਖ ਵਾਲਾ ਆਈ ਤੇ ਆਇਆ ਫਿਰਦਾ।
ਆਈ ਤੇ ਆਇਆ। ਗੁਰਪ੍ਰੀਤ ਮਰਚੈਂਟ ਨੇਵੀ ਵਾਲੇ ਨੇ ਟੀਮ ਸਪਾਂਸਰ ਕੀਤੀ ਹੈ। ਹੈਪੀ ਵੀਰ ਹੁਣਾਂ ਦਾ ਧੰਨਵਾਦ। ਗੁਰਪ੍ਰੀਤ ਮਰਚੈਂਟ ਨੇਵੀ ਵਾਲਾ ਕਹਿੰਦੇ ਤਿੰਮੋਵਾਲ ਦੀ ਟੀਮ ਨੂੰ ਵੀ ਪ੍ਰਮੋਟ ਕਰਦਾ ਹੈ। ਧੰਨ।